ਸਰਕਾਰ ਮੁਰਦਾਬਾਦ! ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ! ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ! ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਦੂਜਾ ਦੇਸ਼ ਵਿੱਚ ਉਹਨਾਂ ਦਾ ਪਸ਼ੂ ਜਿਵੇਂ ਆਪਣੇ ਲੋਕਾਂ ਤੋਂ ਨਿਹੱਥੇ ਲੋਕਾਂ ਤੋਂ ਐਸਐਲਆਰ ਦੀਆਂ ਗੋਲੀਆਂ, ਬੜੇ ਬੜੇ ਜਿਹੜੇ ਸਾਨੂੰ 65 17.5 ਪਰ ਇੱਥੇ ਤੱਕ ਨਹੀਂ। ਹੁਣ ਆਪਾਂ ਕਾਨੂੰਨ ਦੀ ਪ੍ਰੈਸ ਕਰਦੇ ਹਾਂ, ਉਹਨੇ ਸਰਕਾਰ ਸਾਨੂੰ ਖਾਲੀ ਹੱਥ ਦੀ ਹੱਥ ਜਾਣ ਨਹੀਂ ਦੇ ਰਹੀ, ਜਾਂ ਉਧਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੀ ਮੁਹਿੰਮ ਸ਼ੁਰੂ ਹੋ ਗਈ ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ।
ਆ ਜਾਓ ਪ੍ਰਧਾਨ ਜੀ।
ਉਹਨੇ ਭਾਵੁਕ ਹੋ ਕੇ ਸਲਫਾਸ ਦੀ ਜਾਂ ਕੋਈ ਦਵਾਈ, ਜ਼ਹਿਰੀਲੀ ਦਵਾਈ ਨਿਗਲ ਲਈ, ਜਿਹੜਾ ਵਿਚਾਰਾ ਸ਼ਹੀਦ ਹੋ ਗਿਆ ਹਸਪਤਾਲ ਦੇ ਵਿੱਚ। ਹੁਣ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜੇ ਤਾਂ ਕਿਸੇ ਨੂੰ ਆਪਾਂ ਕਹਿ ਦਿੰਦੇ ਇਹਨੂੰ ਉਕਸਾਇਆ ਗਿਆ, ਉਹ ਕਰਿਆ ਗਿਆ, ਉਹਦੇ ਪਰਚਾ ਦਰਜ ਕਰ ਦਿੰਦੇ। ਅੱਜ ਕਾਨੂੰਨ ਕਿੱਥੇ ਗਿਆ? ਜਿਹੜੇ ਉਹ ਬੰਦਾ ਅੱਜ ਉਕਸਾਇਆ ਗਿਆ, ਸਰਕਾਰ, ਬੀਜੇਪੀ ਸਰਕਾਰ, ਹਰਿਆਣਾ ਸਰਕਾਰ ਤੇ ਉਹ ਬੰਦੇ ਦੀ ਖੁਦਕੁਸ਼ੀ ਹੋਈ ਆ, ਉਹਦੀ ਸ਼ਹੀਦੀ ਹੋਈ ਆ, ਉਹਦਾ ਕੀ ਜਵਾਬ ਆ? ਜਾਂ ਬਿੱਟੂ ਕੋਲ, ਅਮਿਤ ਸ਼ਾਹ ਕੋਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਜਾਂ ਮਾਨਯੋਗ ਸੁਪਰੀਮ ਕੋਰਟ, ਉਹਦਾ ਜਵਾਬ ਦੇਣ, ਕੀ ਬੋਲਦੇ ਨੇ ਉਹਦੇ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਜਾਓ, ਉਤਰੋ।
ਬਹਿ ਜਾਓ।
ਕਿਵੇਂ ਆ, ਗਿਆ ਹਾਈਪ ਤੇ ਫੇਰ ਅੰਦੋਲਨ?
ਹੈਂ?
ਅੰਦੋਲਨ ਫੇਰ ਗਿਆ ਹਾਈਪ ਤੇ।
ਹਾਂ।
ਉਹ ਨਹੀਂ ਸੁਧਰਦੇ। ਉਹ ਨਹੀਂ ਸੁਧਰਦੇ, ਤਾਂ ਡੱਲੇਵਾਲ ਦੀ ਸ਼ਹੀਦੀ ਲੈਣਗੇ।
ਹੈਂ?
ਲੈਣਗੇ ਡੱਲੇਵਾਲ ਦੀ ਸ਼ਹੀਦੀ ਮੈਨੂੰ ਲੱਗਦਾ। ਹਾਂ।
ਪਾਇਆ ਸੀ ਮੈਂ ਕੱਲ੍ਹ।
ਹਾਂ।
ਲਾਈਵ। ਪਟਵਾਰੀ ਨੇ ਬੜੀ ਵਧੀਆ ਪੋਸਟ ਪਾਈ।
ਪਟਵਾਰੀ ਵਾਲੀ ਤਾਂ ਉਹ ਲੰਘ ਗਈ ਪੋਸਟ।